ਮਾਂ ਪਿਓ ਤੇਰੇ ਕੀ ਕਰਨਗੇ?
ਲਿਆ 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 ਆਓ।
ਆ ਦਾਦੀ ਕੀ ਕਰੂ ਤੇਜਪਾਲ?
ਨਹੀਂ ਲੱਭੂ ਜੀ, ਉਹ ਇੱਥੇ ਬੈਠਣ ਆ ਕੇ।
ਆ
ਵੇ ਲੱਭੂ, ਵੇ ਕੀ ਰੌਲਾ ਸੀ? ਮੇਰੇ ਪੁੱਤ ਦਾ ਤਾਂ ਕੋਈ ਕਸੂਰ ਨਹੀਂ ਸੀ।
ਵੇ ਕਾਹਨੂੰ ਲੈ ਕੇ ਜਾਣਾ ਸੀ ਉਹਨੂੰ?
ਅਜੇ ਲੱਭੂ ਜੀ ਉਹ ਵੀ ਇੱਥੇ ਆਵੇ।
ਕਿਵੇਂ ਲੈ ਕੇ ਗਏ ਸੀ ਤੁਸੀਂ, ਮੈਨੂੰ ਵੀ ਦੱਸ ਦੋ।
ਗੁੱਜਰ ਲੈ ਕੇ ਗਿਆ।
ਕਿਵੇਂ ਲੈ ਕੇ ਗਏ ਸੀ ਜੇ ਤੁਹਾਡਾ ਰੌਲਾ ਸੀ? ਗੁਜਰਾ, ਤੂੰ ਮੈਨੂੰ ਦੱਸ ਦੇ ਕੀ ਹੋਇਆ।
ਆ ਗੁੱਜਰ ਦਾ ਹਰਾਮ ਦੇ ਦਾ ਰੌਲਾ।
ਮੈਂ ਤੁਹਾਡੇ ਵੇਖ ਤੁਸੀਂ ਭੱਜੀ, ਮੇਰਾ ਪੁੱਤ ਗੋਲੀਆਂ ਨਾਲ ਭੁੰਨਤਾ।
ਇਹ ਤਾਂ ਘੋੜੇ ਵਰਗੇ ਫਿਰਦੇ ਆ।
ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਸੀ। ਹਾਏ, ਮੈਂ ਪੁੱਤ ਕਿੱਥੋਂ ਲਊਂਗੀ? ਪੁੱਤ ਮੇਰਾ ਘਰ ਸੇ ਕੱਢ ਭੱਜ ਗਿਆ।
ਨਾ ਨਾ, ਤਾਂ
ਮੈਂ ਮੈਂ ਖਾਲੀ ਹੋ ਗਈ ਮੈਂ ਪੁੱਤਾ।
ਸਾਡਾ ਮੁੰਡਾ ਤਾਂ ਗੁੱਜਰ ਨੇ ਤੇ ਉਹਨੇ ਮਰਵਾਇਆ ਦੋਵਾਂ ਨੇ, ਬਸ ਸਾਰੀ ਗੱਲ ਆ।
ਹਾਏ, ਮੈਨੂੰ ਇਹ ਨਹੀਂ, ਮੈਂ ਗੱਲ ਮਾਰੇ ਦੀ ਤਾਂ ਬਾਅਦ ਹੀ, ਪਹਿਲੇ ਦੱਸਣ ਕਿੱਥੇ ਕਿਹੜੀ ਗੱਲ 'ਚ ਲੈ ਕੇ ਗਏ, ਕਾਹਦੇ 'ਚ ਲੈ ਕੇ ਗਏ ਮੇਰੇ ਪੁੱਤ ਨੂੰ?
ਕਾਹਤੋਂ ਲੈ ਕੇ ਗਏ ਸੀ, ਕੀ ਰੌਲਾ ਸੀ? ਛੱਡ ਕੇ
ਇਹਨਾਂ ਦੇ ਕੋਈ ਸੱਟ ਨਹੀਂ ਫੇਟ ਨਹੀਂ ਵੱਜੀ, ਮੇਰਾ ਪੁੱਤ ਗੋਲੀਆਂ ਨਾਲ ਭੰਨਤਾ ਉੱਤੇ।
ਉਹਨੂੰ ਮੂਹਰੇ ਕਰਕੇ ਭੱਜ ਗਏ।
ਹਾਏ, ਆਪ ਲੁੱਕ ਗਏ, ਆਪ ਲੁੱਕ
ਸਾਨੂੰ ਸਾਲਿਆਂ ਨੇ ਫੋਨ ਵੀ ਨਹੀਂ ਕਰਕੇ ਦੱਸਿਆ ਵੀ ਆਹ
ਉਹਨੂੰ ਉਹਨੂੰ ਮੂਹਰੇ ਛੱਡ ਗਏ।
ਗਏ, ਆਪ ਲੁੱਕ ਗਏ। ਹਾਏ, ਆਪ ਲੁੱਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ, ਮੇਰੇ ਪੁੱਤ ਦਾ ਨਹੀਂ ਸੀ ਕੋਈ ਰੌਲਾ।
ਇਹਦਾ ਮੁਕਾਬਲਾ ਸੀ, ਇਹ ਧੋਖੇ ਨਾਲ ਤੇਜ ਸਿੰਘ ਲੈ ਗਿਆ।
ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਵੇ ਗੁਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਗੁੱਜਰ।
ਹੁਣ ਤੂੰ ਦੱਸ ਮੇਰਾ ਪੁੱਤ, ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨਿੱਕਰ ਲਾ ਕੇ ਆ, ਲੋਅਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਥੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਥੇ ਤੇਰਾ ਪੁੱਤ। ਇਹਨਾਂ ਦਾ ਤਾਂ ਉੱਥੇ ਕੁਛ ਵੀ ਨਹੀਂ। ਹਾਏ, ਮੇਰੇ ਪੁੱਤ ਨੇ ਕਿਹੜਾ ਮੁੜ ਕੇ ਆਉਣਾ? ਤੇ ਪੁੱਤਾ ਕੀ ਕਰੂੰਗੀ? ਆ ਕਿੱਥੋਂ ਲਾਉਂਗੀ ਮੈਂ ਤੈਨੂੰ? ਹਾਏ ਪੁੱਤਾ, ਵੇ ਪੁੱਤਾ, ਭੈਣ ਭਾਈ ਦਾ ਵਿਛੋੜਾ ਪੈ ਗਿਆ। ਹਾਏ ਹਾਏ ਰੱਬਾ, ਮੇਰੇ ਪੁੱਤ ਦਾ ਵਿਛੋੜਾ।
ਘਰੇ ਰਹਿ ਜਾ।
ਮੈਨੂੰ ਦੱਸ
ਕਿੱਥੇ ਆ ਗੁੱਜਰ?
ਕਿੱਥੇ ਸੀ?
ਕਾਹਦੇ ਜਾਣ ਦਿੱਤਾ ਬਾਪੂ?
ਕਾਹਤੋਂ ਨਹੀਂ ਆਉਂਦੇ ਮੇਰੇ ਸਾਹਮਣੇ? ਕਿਹੜਾ ਮੇਰੀ ਗੱਲ ਕਲੀਅਰ ਕਰੋ, ਕੀ ਰੌਲਾ ਸੀ?
ਕਾਹਦੇ ਜਾਣ ਦਿੱਤਾ?
ਕੀ ਰੌਲਾ ਸੀ?
ਇੱਥੇ ਪਿਆ, ਇੱਥੇ ਬਹਿ ਕੇ ਦੱਸੇ।
ਕਿਹਨਾਂ ਨੇ ਮਾਰਿਆ ਮੇਰਾ ਪੁੱਤ? ਕੀ ਰੌਲਾ ਸੀ? ਮੇਰਾ ਤਾਂ ਪੁੱਤ ਦਾ ਕੋਈ ਕਸੂਰ ਨਹੀਂ ਸੀ। ਮੇਰੇ ਪੁੱਤ ਨੂੰ ਘਰੋਂ ਫੋਨ ਕਰਕੇ ਸੱਦ ਕੇ ਲੈ ਕੇ ਗਏ ਉਠਾ ਕੇ।
ਮੈਨੂੰ ਤਾਂ ਆਪ ਨਹੀਂ ਪਤਾ ਸੀ। ਉਹ ਦੋ ਆ ਜਾਣਾ, ਇੱਕ ਸਾਡੇ ਪਿੰਡ ਦਾ, ਇੱਕ ਦੂਸਰੇ ਦਾ, ਐਵੇਂ ਲੈ ਗਏ ਉਹਨੂੰ।
ਹਾਏ ਹਾਏ ਹਾਏ, ਤੁਹਾਡੀ ਗੱਲ ਕੀ ਸੀ ਮੈਨੂੰ?